ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਜਿਹੜੇ ਤਿੰਨ ਨਗੀਨੇ ਲੈ ਕੇ ਆਂਦੇ ਆ, ਇੱਕ ਤਾਂ ਵੀਰੇ ਮੋਰਾ ਦਾ ਤੋਹਫਾ ਸਾਰਾ ਦਾ ਸਾਰਾ ਜੈਡ ਬਲੈਕ, ਬਾਹਲਾ ਚੰਗਾ ਬੱਚਾ ਤੇ ਦੋ ਛੋਟੇ ਬੱਚੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਤੇ ਮੁੱਲ ਬਿਲਕੁਲ ਜਾਇਜ਼ ਰਹਿਣ ਵਾਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
9814441685 ਜੀ।
ਤਿੰਨ ਨਗ ਆ ਬਾਈ?
ਤਿੰਨ ਜੀ, ਉਹਦੇ ਆਪਣੇ ਕੋਲੇ ਪੰਜ ਸੀਗੀਆਂ, ਉਹ ਸੇਲ ਹੋ ਗਈਆਂ, ਤਿੰਨ ਅੱਜ ਲੈ ਕੇ ਆਇਆ ਵਾਂ।
ਠੀਕ ਆ। ਠੀਕ ਆ।
ਹਾਂ।
ਆਉਂਦਾ ਹੀ ਰਹਿਣੇ ਆਪਣੇ ਕੋਲ ਨਗ।
ਹਾਂਜੀ ਹਾਂਜੀ, ਕੱਟੀਆਂ ਵੱਛੀਆਂ ਤਾਂ ਕੱਟੀਆਂ ਜਾਂ ਵੱਛੀਆਂ ਬਸ ਦੋਨਾਂ ਚ ਸੇਮ।
ਜ਼ਿਆਦਾਤਰ ਕੱਟੀ ਆ। ਠੀਕ ਆ, ਕਿੱਧਰੋਂ ਕਰਕੇ ਸ਼ੁਰੂ?
ਆਵੇ ਐਸੇ ਤੋਂ ਹੀ ਕਰ ਲਓ ਸ਼ੁਰੂ।
ਨਗੀਨੇ ਤੋਂ ਸ਼ੁਰੂ ਕਰਦੇ ਆ।
ਹਾਂਜੀ
ਪਿੱਠ ਪੂੜਾ ਚੈੱਕ ਕਰੋ, ਬਾਹਲਾ ਚੰਗਾ।
ਬਾਈ ਜੀ, ਕਿਸੇ ਪਾਸੋਂ ਬਰੀਕੀ ਆ ਕੱਟੀ ਦੇ।
ਇੱਕ ਜਿਹੜਾ ਇਹਦਾ ਬਲੈਕ ਕਲਰ ਆ ਨਾ, ਗੂੜਾ ਕਾਲਾ ਪੂਰਾ।
ਹਾਂ, ਠੰਡੀ ਸੀਲ ਵੀ ਦੇਖ ਲਓ ਜੀ,
ਝੋਲੀ ਚੈੱਕ ਕਰੋ।
ਅੱਜ ਹੀ ਆਈ ਆ ਨਾਲੇ ਕਰਮ ਵਾਲੀ।
ਗੁੰਦ ਮੈਂ ਬੋਡੀ ਸਟਰਕਚਰ ਦੀ। ਕਿੰਨੀ ਕੁ ਉਮਰ ਆ ਬੱਚੇ ਦੀ?
ਇਹਦੀ ਜੀ ਹੈਗੀ ਉਹਨਾਂ ਨੇ ਤਾਂ 1 ਸਾਲ ਤੇ 2 ਮਹੀਨੇ ਕਿਹਾ।
1 ਸਾਲ ਤੇ 2 ਮਹੀਨੇ, ਚਲੋ 14 ਮਹੀਨੇ ਉਮਰ ਆ।
ਹਾਂ, 14 ਮਹੀਨੇ ਉਮਰ ਆ।
ਸਿੰਗੀ ਸੁੰਗੀ ਗੋਲ ਆ।
ਦੇਖ ਚੀਜ਼
ਮੈਂ ਕਿਹਾ ਯਾਰ ਇੱਕ ਚੀਜ਼ ਆ ਹਨਾ ਬਾਈ।
ਸ਼ੌਂਕ ਨਾਲ ਦਿਖਾ ਦੀ ਬਾਈ ਕਰਾਂ ਵੀਰ ਬਣ ਕੇ।
ਸ਼ੌਂਕ ਨਾ ਵੀਰੇ, ਸਹੀ ਗੱਲ, ਚੀਜ਼ ਬਹੁਤ ਚੰਗੀ ਆ।
ਹਾਂ, ਆਹ ਜਾਨਵਰ ਇਦਾਂ ਦਾ ਤਿਆਰ ਹੁੰਦਾ ਜੀ, ਦੇਖ ਲਓ ਮੱਝ ਕਿੱਦਾਂ ਦੀ ਤਿਆਰ ਹੋਊਗੀ, ਪਤਾ ਨਹੀਂ।
ਜਿੱਦੇ ਤਿਆਰ ਹੋ ਗਈ ਨਾ, ਅੱਧਾ ਪਿੰਡ ਮਗਰ ਫਿਰੂ ਬਈ ਸਾਨੂੰ ਦੇ ਦੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਗੱਲ ਨਹੀਂ ਆਏ ਨਹੀਂ ਬਈ ਕੋਈ ਬੰਦਾ ਜੇ ਕੋਈ
ਦੇਖ ਲੈ ਖੜਨੀ ਖੁੜਨੀ ਕਰਮ ਵਾਲੀ ਦੀ, ਪਿੱਠ ਪੁੜਾ ਚੌੜਾ ਦੇਖ ਲੈ, ਕਿਸੇ ਪਾਸਿਓਂ ਕਮੀ ਨਹੀਂ ਜੀ।
ਪੂਰਾ ਹੀ ਲੈਗ ਸਕੋਰ, ਰੀੜ ਦੀ ਹੱਡੀ ਚੰਗੀ ਆ, ਪਿੱਠ ਪੂੜਾ ਚੌੜਾ ਗੋਲ ਆ, ਵਜਨ ਵਾਲੀ ਆ ਤੇ ਸੰਭੀ ਪਲੀ ਵੀ ਆ।
ਹਾਂਜੀ,
ਕੱਲੀ ਬਈ ਬਰੀਡ ਨਹੀਂ ਗੀ, ਜਿਹੜੇ ਵੀਰਾਂ ਕੋਲੋਂ ਮਾਲਕਾਂ ਕੋਲੋਂ ਆਈ ਆ ਨਾ, ਉਹਨਾਂ ਦੀ ਸੇਵਾ ਵੀ ਬਈ ਪੂਰੀ ਚੰਗੀ ਸੀ ਹਨਾ।
ਹਾਂ, ਪਤਾ ਨਹੀਂ ਬਾਈ ਜੀ ਕਿਹੜੇ ਹਿਸਾਬ ਨਾਲ ਅਗਲੇ ਵੇਚ ਦਿੰਦੇ ਆ ਜੀ, ਸਾਨੂੰ ਤਾਂ ਹੈਰਾਨੀ ਵਾਲੀ ਗੱਲ ਆ।
ਹਾਂ ਚਲੋ।
ਦੇਖੋ ਸਿੰਗ ਤੇ ਮੂੰਹ ਮੱਥਾ, ਕੌਲੀ 'ਚ ਪਾਣੀ ਪਿਆ ਲਓ ਭੰਦੀ ਮੂੰਹ ਵਾਲੇ ਪਾਸਿਓਂ ਜੀ।
ਵੇਚਣ ਵਾਲੀ ਚੀਜ਼ ਨਹੀਂ, ਵੇਚਣ ਵਾਲੀ ਚੀਜ਼ ਨਹੀਂ।
ਹਾਂਜੀ ਹਾਂਜੀ
ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਜਾਇਜ਼।
ਵੀਰੇ, ਆਪਾਂ ਨੇ ਤਿੰਨਾਂ ਦੇ ਉਦੋਂ ਵੀ ਆਪਾਂ ਇਹ ਕੰਮ ਹੀ ਸ਼ੁਰੂ ਕਰ ਲਿਆ ਵੀ ਵੱਧ ਵੱਧਣ ਮੰਗਣ ਦਾ ਫਾਇਦਾ ਹੀ ਕੋਈ ਨਹੀਂ, ਜਿਹੜੇ ਲੈਣ ਵਾਲੇ ਮੰਗਣੇ ਆਪਾਂ ਉਹੋ ਹੀ ਮੰਗਣੇ ਆ।
ਉਹੀ ਮੰਗਣੇ ਆ। ਹੂੰ
ਜਿਹੜਾ ਮਰਜ਼ੀ ਬਈ ਬੰਦਾ ਫੋਨ ਉਹੋ ਹੀ ਲਾਵੇ ਜਿਹੜਾ 33,000 ਰੁਪਏ ਦੀ ਹਾਂ ਨਾ ਹੈ
ਹੂੰ ਜਾਇਜ਼ ਆ, ਬੱਚਾ ਬਾਹਲਾ ਚੰਗਾ।
ਜਮਾਂ ਜੈ। ਹਾਂ ਬਾਈ ਜੀ, ਇਹ ਤਾਂ ਆਪਾਂ ਨੂੰ ਵੀ ਪਤਾ 1.5 ਪੌਣੇ 2 ਲੱਖ ਵਾਲਾ ਜੇ ਅੱਜ ਦੇ ਬਾਜ਼ਾਰ ਨਾਲ, ਜੇ ਦੂਰ ਜਾ ਵੜਿਆ ਤਾਂ ਕਹਿਣਾ ਹੀ ਕੀ ਆ ਕਿੰਨੇ ਦਾ ਬੱਚਾ ਤਿਆਰ ਹੋਣਾ।
ਇਹ ਉਹ ਨਹੀਂਗਾ ਬਈ ਤਿਆਰ ਹੋ ਕੇ 70,000 ਦਾ ਵਿਕੂਗਾ, ਉਹ ਚੀਜ਼ਾਂ ਨਹੀਂ ਗਿਆ।
ਹਾਂ, ਇਹ ਚੀਜ਼
ਇਹ ਜਿੱਦੇ ਤਿਆਰ ਹੋਇਆ ਨਾ, ਅਗਲੇ ਜਿਹੜਾ ਮੁੱਲ ਲਾਉਣ ਆ ਗਿਆ, ਆਏ ਨਹੀਂ ਬਈ ਨੱਕ ਮਾਰ ਕੇ ਮੁੜ ਜੂਗਾ, ਕੁਛ ਨਾ ਕੁਛ ਕਹਿ ਕੇ ਜਾਊ ਉਹ।
ਹਾਂ ਬਾਈ ਜੀ, ਬਸ ਕਹਿ ਕੇ ਜਾਓ ਬਾਈ, ਖੁਸ਼ ਹੀ ਹੋਊਗਾ ਜੀ, ਕਹਿਣਾ ਹੀ ਨਹੀਂ ਕਿਸੇ ਨੇ, ਖੁਸ਼ ਹੀ ਹੋਊ।
ਹਾਂ, ਖੁਸ਼ ਹੀ ਹੋਊਗਾ। ਹੂੰ
ਆਪਣੇ ਜਾਨਵਰ ਜੀ ਤਿੰਨੇ ਹੀ ਇਦਾਂ ਦੇ ਹੋਣਗੇ।
ਹੂੰ ਇਹ ਬੱਚੇ ਛੋਟੇ ਆ ਹਨਾ।
ਹੁਣ ਆਹ ਬੱਚਾ ਜੀ, ਇਹਦੀ ਛੋਟੇ ਆ, ਦੇਖੋ ਥਣਾਂ ਦੀ ਬਰੀਕੀ ਜੀ, ਲੈ
ਇੱਕ ਮੇਨ ਗੱਲ ਆ, ਨਾ ਤਾਂ ਫੋਟ ਸ਼ਾਕ ਹੋਊ, ਨਾ ਜੁੜਦਾ ਭਿੜਦਾ ਹੋਊ ਬੱਚਾ।
ਬਰੀਕੀ ਹੋਊਗੀ ਜੀ, ਨਾਲੇ ਐਵੇਂ ਨਾ ਲੂਤਲਾ ਹੋਣਗੀਆਂ ਜੀ।
ਹੂੰ ਇਹ ਬਰੀਡ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ, ਚੰਗਾ ਪਸ਼ੂ ਬਈ ਨਹੀਂ ਲੂਤ ਲੂਤ ਕਰਦਾ। ਕੁਆਲਿਟੀ ਪੂਰੀ ਚੰਗੀ ਹੈ ਇਹਦੀ, ਹਨਾ।
ਸਾਲ ਦੀ ਉਮਰ ਆ ਬਾਈ ਜੀ, ਜਿਹਨੇ ਬੋਰੀ ਚਾਰਤੀ ਜਾਂ ਤਿੰਨੇ ਜਾਨਵਰ ਵੇਖ ਲਓ ਜੀ, ਇਹਦੀ ਖੜਨੀ ਖੁੜਨੀ, ਨਵੀਂ ਉਮਰ ਆ ਜੀ ਇਹਨਾਂ ਬੱਚਿਆਂ ਦੀ।
ਚੰਗੀ ਚੀਜ਼ ਆ।
ਬਾਕੀ ਥਣ ਸਾਫ਼ ਹੋਣਾ ਚਾਹੀਦਾ ਜੀ, ਥਣ 'ਚ ਹੀ ਦੁੱਧ ਹੁੰਦਾ।
ਥਣ 'ਚ ਹੀ ਦੁੱਧ ਹੁੰਦਾ, ਸੇਵਾ 'ਚ ਦੁੱਧ ਹੁੰਦਾ ਤੇ ਬਾਕੀ ਬਰੀਡ 'ਚ ਦੁੱਧ ਹੁੰਦਾ ਵੀਰੇ। ਤੇ ਇਹਦੀ ਡਿਮਾਂਡ ਵੀਰੇ?
ਬਾਈ ਜੀ ਨੈਟ ਹੀ ਹੋਣਗੇ 19,000 ਰੁਪਏ ਦੀ, ਹਾਂ ਨਾ ਹੀ ਹੈ।
ਲੈਣੀ ਆ।
ਹਾਂ, 19 ਬਈ, ਉਹ ਦੂਜੇ ਪਾਸੇ ਵੀ ਉਨੇ ਦੀ, ਇਹ ਤਾਂ ਕੱਟੀ ਹੈ ਜੀ, ਤੁਸੀਂ ਤੈਨੂੰ ਦੱਸੀ ਜਾਂਦੀ ਕਿੱਡੀ ਭਾਰੀ ਹੈ ਜੀ ਨਿੱਗਰ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ।
ਇਹਦਾ ਵੀ 19,000 ਹੀ ਹੈ। ਜੇ ਕੋਈ ਜੋੜਾ ਲਊਗਾ, ਕੋਈ ਐ ਨਾ ਕਿਸੇ ਨੂੰ ਕਿਰਾਇਆ ਨਹੀਂ ਫ੍ਰੀ, ਕਿਸੇ ਨੂੰ ਕੁਛ ਨਹੀਂ, 1000 ਰੁਪਿਆ ਜੋੜੇ ਚੋਂ ਛੋੜ ਹੋ।
ਠੀਕ ਹੈ, ਇਹਦਾ ਵੀ 19।
ਹਾਂ, ਆਪਾਂ ਉਹੀ ਮਾਰਜਨ ਲਿਆ ਜਿਹੜਾ ਆਪਾਂ ਆਪਦਾ ਜਾਇਜ਼ ਰੱਖ ਕੇ, ਹੋਰ ਨਾ ਵੀ ਬੰਦਾ ਕਰੇ ਬਾਈ ਇੰਨੇ ਕਰ ਲਾ, ਘੱਟ ਕਰ ਲਾ, ਬਸ ਉਹਦਾ ਕੋਈ ਫਾਇਦਾ ਹੀ ਨਹੀਂ ਜੀ।
5 500। ਹਾਂ, ਉਹਦਾ ਫਾਇਦਾ ਨਹੀਂ ਕੋਈ।
ਬਸ ਜਿਹੜੇ ਬੰਦੇ ਨੂੰ ਵਧੀਆ ਲੱਗੇ ਉਹ ਭਰ ਸਕਦਾ, ਉਹ ਫੋਨ ਲਾ ਲਵੇ,
ਨਗੀਨੇ। ਕਿਉਂਕਿ ਯਾਰ ਬਾਈ ਜੇ ਮੰਗਣ ਨੂੰ ਆਪਾਂ ਬਾਹਲੇ ਮੰਗੀ ਜਾਗੇ, ਬਾਅਦ ਚ 2-2 ਹਜ਼ਾਰ ਹਜ਼ਾਰ ਕਰਕੇ ਕੱਟੀ ਜਾਗੇ।
ਫਾਇਦਾ ਹੀ ਨਹੀਂ, ਫਾਇਦਾ ਹੀ ਨਹੀਂ। ਜੇ ਆਪਾਂ ਬਈ ਉਹਨਾਂ ਅਗਲੇ ਤੋਂ ਇਹਦਾ ਹੁਣ ਮੁੱਲ 30,000 ਕਰ ਦਈਏ, ਫਿਰ ਆਪਾਂ 5 ਛੱਡ ਦਈਏ, ਅਗਲੇ ਦੇ ਮਨ 'ਚ ਵੀ ਜਾਊ ਪਤਾ ਨਹੀਂ ਕਿੰਨੇ ਕੁ ਕਮਾਏ ਆ, ਅਗਲੇ ਦੇ ਵੀ ਮਨ 'ਚ ਜਿਹੜੇ 5 ਘਟ ਗਿਆ ਇਹ, ਉਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਬਾਈ।
ਹੂੰ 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 ਚਲੋ ਆਪਣਾ 1000 1500 ਦਾ ਮਾਰਜਨ ਹੁੰਦਾਗਾ।
ਹਾਂ ਹਾਂਜੀ, ਉਹੀ ਗੱਲ ਹੈ ਜੀ। ਨਾਲੇ ਕੱਟੀਆਂ ਇਹ ਤਾਂ ਕਿਹੜਾ ਕੋਈ ਮੱਝਾਂ ਵੀ ਆਪਾਂ ਇਹਨਾਂ ਦੇ 10,000 ਰੱਖ ਲਿਆ ਜਾਂ ਕੋਈ ਉਹੋ ਜਿਹੀ ਚੀਜ਼ ਕਰ ਲਈ।
ਇਹ ਤਾਂ ਗੱਲ ਹੈਗੀ ਆ,
ਬਾਕੀ ਅਗਲਿਆਂ ਦੇ ਸਾਹਮਣੇ ਆ ਵੀ ਹਰੇਕ ਨੂੰ ਪਤਾ ਅੱਜ ਕੱਲ, ਜਮਾਂ ਆਪਣੇ ਜਾਇਜ਼ ਰੇਟ ਕੀਤੇ ਆ।
ਇਹ ਤਾਂ ਗੱਲ ਹੈਗੀ।
19,000 ਦੀ ਕੱਟੀ ਕੋਈ ਏਡੀ ਦੇ ਕੇ ਦਿਖਾਵੇ, ਪਹਿਲੀ ਗੱਲ ਤਾਂ ਲੱਭਦੀ ਨਹੀਂ ਕੱਟੀ, ਅੱਜ ਲੱਭਦੀ ਨਹੀਂ।
ਨਹੀਂ ਲੱਭਦੀ ਕੱਟੀ ਤਾਂ ਊਂ ਹੀ ਨਹੀਂ ਮਿਲਦੀ ਵੀਰੇ, ਬਲੈਕ ਵਾਲਾ ਕੰਮ ਹੀ ਹੋਇਆ ਪਿਆ ਕੱਟੀ ਦਾ ਤਾਂ ਲਓ।
ਦਿਖਾਈ ਥਣ ਵੇਖ ਲੈ ਇਹਦੇ, ਬਰੀਕੀਆਂ ਦੇਖ ਲਓ ਜੀ।
ਠੀਕ ਆ, ਇਹਦੀ ਕੀਮਤ ਵੈਸੇ 19 19,000 ਆ, ਜੋੜਾ 37 ਦਾ।
ਹਾਂ, ਜੋੜਾ 37।
ਠੀਕ ਆ, ਤੇ ਜਿਹੜਾ ਆ ਬੱਚਾ ਇਹ ਹੈਗਾ ਵੀਰੇ 33,000 ਦਾ ਬੱਚਾ।
ਹਾਂ
ਕਾਹਦਾ ਵੀਰੇ? ਨਗੀਨਾ ਹੀ ਆ, ਹਨਾ।
ਹਾਂਜੀ ਹਾਂਜੀ, ਦੱਸੀ ਜਾਂਦੀ ਥਣ ਲੇਵਾ ਦੇਖ ਲਓ, ਅਜੇ ਕੱਚੀ ਉਮਰ ਆ ਤੇ ਚੌੜੀ ਚੂੜੀ ਕਿੰਨੀ ਆ, ਬੰਦੇ ਦੀ ਵੀ ਰੂਹ ਖੁਸ਼ ਹੋਊ ਜਿਹਦੇ ਕਿੱਲੇ ਤੇ ਜਾਊਗੀ।
ਕੱਚੀ ਉਮਰ ਆ, ਸਹੀ ਗੱਲ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।